ਉਹ ਕਹਿੰਦਾ ਮੈਂ ਬੇਅੰਤ ਸਿੰਘ ਆ, ਮੈਂ ਸ਼ਹੀਦ ਹਾਂ,
ਅੱਛਾ ਜੀ। ਜਿਨ੍ਹਾਂ ਨੇ ਜਿਹੜੇ ਭਾਈ ਬੇਅੰਤ ਸਿੰਘ ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਸੌਦਾ ਲਾ।
ਇੰਦਰਾ ਗਾਂਧੀ ਨੂੰ ਮਾਰਿਆ ਹੈ।
ਠੀਕ ਹੈ ਜੀ।
ਮੈਨੂੰ ਹੈਰਾਨੀ ਵੀ ਹੋਈ ਬਈ ਜਿਹੜਾ ਇਹ ਬੰਦਾ ਹੈਗਾ ਸਾਹਮਣੇ ਕਹਿ ਰਿਹਾ ਵੀ ਮੈਂ ਬੇਅੰਤ ਸਿੰਘ ਆ ਜਿਹਨੇ ਇੰਦਰਾ ਗਾਂਧੀ ਨੂੰ ਮਾਰਿਆ।
ਹੂੰ। ਗਲਤ ਅਰਦਾਸਾਂ ਕਰਦੇ ਆ, ਗਲਤ ਅਰਦਾਸਾਂ ਮਤਲਬ ਕਿਸੇ ਦਾ ਕੰਮ ਵਿਗਾੜਨ ਦੇ ਲਈ, ਰੱਬ ਸੁਣਦਾ?
ਹਾਂ, ਦੇਖੋ, ਇਹ ਅਰਦਾਸ ਕਰਨ ਵਾਲੇ ਦੀ ਪਾਵਰ ਆ ਵੀ ਉਹਦੀ ਪਾਵਰ ਕਿੰਨੀ ਆ। ਜੇ ਤਾਂ ਉਹ 'ਚ ਪਾਵਰ ਹੈਗੀ ਆ ਤਾਂ ਉਹਦੀ ਗਲਤ ਵੀ ਸੁਣੂਗਾ।
ਹੂੰ।
ਇੱਕ ਥਾਂ ਦੇ ਉੱਤੇ ਪਾਠ ਕਰੋਗੇ, ਉਹ ਜਗ੍ਹਾ ਸਿੱਧ ਹੋ ਜੂਗੀ, ਉੱਥੇ ਤੁਹਾਡੀ ਭਾਵਨਾ ਪੂਰੀ ਹੋਣ ਲੱਗ ਪਊਗੀ। ਉੱਥੇ ਬੈਠ ਕੇ ਜੋ ਮਰਜ਼ੀ ਤੁਸੀਂ ਅਰਦਾਸ ਕਰੋ ਪੂਰੀ ਹੋਊਗੀ। ਇਹ ਨਹੀਂ ਵੀ ਗੁਰਦੁਆਰਿਆਂ 'ਚ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਜਿੱਥੇ ਜਾ ਕੇ ਰੋਜ਼ ਤੁਸੀਂ ਪਾਠ ਕਰੋਗੇ ਉਹ ਜਗ੍ਹਾ ਸਿੱਧ ਹੋ ਜਾਂਦੀ ਆ।
ਅੱਸੀ ਸੱਠ ਪਰਸੈਂਟ ਇਹੀ ਕਹਿਣਗੇ ਯਾਰ ਇੱਦਾਂ ਹੀ ਛੱਡੀ ਜਾਂਦੇ।
ਫੇਕ ਆ, ਬਕਵਾਸ ਆ, ਇਹੀ ਕਹਿਣਗੇ।
ਹਾਂ, ਫਿਰ ਇੱਕ।
ਤੇ ਕੋਈ ਗੱਲ ਨਹੀਂ, ਨਾ ਆਓ ਤੁਸੀਂ। ਉਹ ਤਾਂ ਛੱਡੋ ਤੁਸੀਂ, ਜਿਹੜਾ ਅੱਜ ਆ ਕੇ ਗਿਆ ਇਹਦੇ ਘਰ ਵਾਲੀ ਇਹਦੇ ਵਿੱਚ ਆ ਗਈ। ਇਹਦੀ ਹਕੀਕਤ ਆ ਵਿਚਾਰੇ ਦੀ ਬੜੀ ਤਗੜੀ।
ਅੱਛਾ ਜੀ।
ਇਹ ਭੈਣ ਦੇ ਨਾਲ ਲੜ ਪਿਆ, ਇਹਨੇ ਭੈਣ ਦੇ ਥੱਪੜ ਮਾਰਿਆ, ਭੈਣ ਮਰ ਗਈ, ਭੈਣ ਮਰ ਗਈ।
ਕਿਹਨੇ ਆ? ਅੱਛਾ, ਭੈਣ ਮਰ ਗਈ।
ਤੇ ਭੈਣ ਮਰ ਕੇ ਇਹਦੇ ਘਰ ਵਾਲੀ ਦੇ ਵਿੱਚ ਆ ਗਈ, ਘਰ ਵਾਲੀ ਮਰ ਗਈ, ਫਿਰ ਦੋਨੇ ਇਹਦੇ ਵਿੱਚ ਆ ਗਈਆਂ, ਫਿਰ ਉੱਪਰ ਬੋਲੀਆਂ।
ਹੂੰ।
ਉਹ ਕਹਿੰਦੀ ਮੈਂ ਤਾਂ ਅੰਮ੍ਰਿਤਧਾਰੀ ਹਾਂ, ਮੈਂ ਨਹੀਂ ਕਿਸੇ ਹੋਰ ਪਾਸੇ ਜਾਣਾ, ਵੀ ਮੈਨੂੰ ਜਪਜੀ ਸਾਹਿਬ ਦਾ ਪਾਠ ਸੁਣਾਓ, ਮੈਂ ਚਲੀ ਜਾਊਂਗੀ ਇੱਥੋਂ।
ਹੂੰ। ਅੱਛਾ ਜੀ।
ਠੀਕ ਆ, ਉਹ ਗੁਟਕਾ ਮੇਰਾ ਉੱਤੇ ਪਿਆ, ਜਪਜੀ ਸਾਹਿਬ ਦਾ ਮੈਂ ਪਾਠ ਕੀਤਾ, ਉਹ ਉਹਦੇ ਵਿੱਚੋਂ ਨਿਕਲ ਕੇ ਚਲੀ ਗਈ। ਨਹੀਂ ਤਾਂ ਉਹ ਬੰਦੇ ਨਾਲ ਵੀ ਤੁਹਾਡੀ interview ਕਰਾ ਦਾਂਗੇ ਵੀ ਹਾਂ ਇਹ ਗੱਲ ਹੈਗੀ ਹੈ ਕਿ ਨਹੀਂ।
ਕਰਦੇ ਕੀ ਨਹੁੰ ਚ ਦਿਖਾਉਂਦੇ ਕੀ ਨੇ ਬਾਬਾ ਜੀ, ਸਵਾਲ ਤਾਂ ਇਹ ਹੈ ਨਾ, ਕੋਈ ਹਿਪਨੋਟਾਈਜ਼ ਕਰਦੇ ਆ?
ਮੈਂ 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 ਦੱਸਦਾ ਉਹ 'ਚ ਕੀ ਹੁੰਦਾ।
ਹੂੰ।
ਆਹ ਪਿਆ ਮੇਰੇ ਕੋਲ ਇੰਦਰਜਾਲ,
ਹੂੰ।
ਠੀਕ ਆ, ਉਹ ਵੀ ਇੰਦਰਜਾਲ ਚੋਂ ਲੈਂਦੇ ਨੇ।
ਠੀਕ ਹੈ ਜੀ। ਅੱਛਾ ਜੀ।
ਇਹ ਸਭ ਤੋਂ ਪਹਿਲਾਂ ਰਾਵਣ ਨੇ ਲਿਖਿਆ ਸੀ ਇੰਦਰਜਾਲ।
ਇੰਦਰਜਾਲ
ਉਹ ਇਹੋ ਜਿਹੀਆਂ ਚੀਜ਼ਾਂ ਦਾ ਮਾਹਰ ਸੀਗਾ ਰਾਵਣ।
ਮਤਲਬ ਕਾਬੂ ਕਰ ਲੈਂਦਾ ਸੀ ਕਿਸੇ ਨੂੰ।
ਹਾਂ, ਉਹ ਇੱਕ ਬੰਦੇ ਦਾ ਭਰਮ ਆ।
ਹੂੰ। ਇਹ ਦਲਜੀਤ, ਜਿਵੇਂ ਇੱਕ ਰੌਲਾ ਚੱਲਦਾ ਪਿਆ ਨਾ ਦਿਲਜੀਤ ਦੋਸਾਂਝ ਦਾ, ਕਹਿੰਦੇ ਉਹਨਾਂ ਨੇ ਕੋਈ ਅਮ- ਅਮਰੀਕਾ ਦੇ ਵਿੱਚ ਕੋਈ ਜਾਦੂ ਵਗੈਰਾ ਹੁੰਦਾ ਇਹ, ਉਹਦਾ ਉਹਨਾਂ ਦਾ ਉਹ ਕੀਤਾ ਉਹਨਾਂ ਨੇ, ਮਤਲਬ ਉਹਦੇ ਕਰਕੇ ਉਹਦੀ ਤਰੱਕੀ ਬਹੁਤ ਹੋ ਰਹੀ ਆ।
ਹੂੰ ਮੇਰੇ ਕੋਲ ਵੀ ਇਹ ਚੀਜ਼ਾਂ ਹੈਗੀਆਂ ਨੇ, ਮੈਂ ਵੀ ਚਾਹੁੰਦਾ ਰੋਜ਼ ਪ੍ਰੇਤਾਂ ਦਾ ਵਾਹ ਪੈਂਦਾ, ਮੈਂ ਵੀ ਇੱਕ ਪ੍ਰੇਤ ਵਸ ਕਰਕੇ ਲਿਆ ਸਕਦਾ, ਜਿੰਨੇ ਮਰਜ਼ੀ ਪੈਸੇ ਮੰਗਾ ਲਓ।
ਹੂੰ।
ਬਹੁਤ ਸਾਰੇ ਲੋਕਾਂ ਦੇ ਵਿੱਚ ਤੁਸੀਂ ਸੁਣਿਆ ਹੋਣਾ ਵੀ ਮੇਰੇ ਪੈਸੇ ਗਾਇਬ ਹੁੰਦੇ ਨੇ,
ਹੂੰ, ਇਹ ਵੀ ਹੁੰਦਾ।
ਪੈਸੇ ਗਾਇਬ ਹੁੰਦੇ ਨੇ, ਤੇ ਕਿੱਧਰ ਜਾਂਦੇ ਨੇ? ਆਹ ਪ੍ਰੇਤ ਸਿੱਧ ਕੀਤੇ ਜਿਹਨੇ ਉਹ ਲੈ ਕੇ ਆਉਂਦੇ ਨੇ ਚੱਕ ਕੇ। ਪਰ ਇਹਦਾ ਜਿਹੜਾ ਹੁੰਦਾ ਅੰਤ।
ਕਿਉਂਕਿ ਲੋਕ ਬਾਬਾ ਜੀ ਸਵਾਲ ਕਰਦੇ ਨੇ, ਤੁਹਾਨੂੰ ਮੀਆਂ ਜੀ ਵੀ ਕਹਿ ਦਿੰਦੇ ਆ, ਤਾਂਤਰਿਕ ਵੀ ਕਹਿਣਗੇ, ਉਹਨਾਂ ਨੂੰ ਮੈਸੇਜ ਤਾਂ ਕੁਝ ਦਿਓ ਨਾ।
ਹਾਂ ਹਾਂ
ਪਰ ਇੱਕ ਗੱਲ ਭਾਈ ਸਾਹਿਬ ਹੋਰ ਵੀ ਦੇਖਿਆ ਸੀ, ਜਿਵੇਂ ਅੱਜ ਕੱਲ੍ਹ ਜਿਵੇਂ ਹੁਣ ਕਲਯੁੱਗ ਕਹਿੰਦੇ, ਕਲਯੁੱਗ ਚੱਲਦਾ, ਕਈ ਇਹੋ ਜਿਹੇ ਕੇਸ ਵੀ ਦੇਖੇ ਆ ਵੀ ਜਿਹੜੇ ਬੰਦੇ ਗਲਤ ਕੰਮ ਕਰਦੇ ਆ, ਇੱਕ ਤਰ੍ਹਾਂ ਦਾ ਲੁੱਚੇ ਬੰਦੇ ਲਾ ਲਓ ਜਾਂ ਦੋ ਨੰਬਰ ਦਾ ਕੰਮ ਕਰਦੇ ਆ, ਉਹ ਬਹੁਤ ਖੁਸ਼ ਖੁਸ਼ ਰਹਿੰਦੇ ਨੇ।
ਹਾਂ ਹੂੰ
ਉਹਨੂੰ ਦੇਖ ਕੇ ਕਈ ਵਾਰ ਜਿਹੜਾ ਬੰਦਾ ਪਾਠ ਪੂਜਾ ਉਹਦਾ ਉਹਦਾ ਮਨ ਵੀ ਡੋਲ ਜਾਂਦਾ ਵੀ ਯਾਰ ਇਹ ਤਾਂ ਰੱਬ ਰੱਬ ਨੂੰ ਵੀ ਨਹੀਂ ਮੰਨਦਾ। ਇਹ ਇਹ ਕਿਹੜੇ ਕਰਮ ਹੁੰਦੇ ਆ ਫਿਰ?
ਦੇਖੋ, ਜਿਹੜਾ ਬੰਦਾ ਰੱਬ ਨੂੰ ਵੀ ਨਹੀਂ ਮੰਨਦਾ, ਪਾਠ ਪੂਜਾ ਵੀ ਨਹੀਂ ਕਰਦਾ, ਤੇ ਬੰਦਾ ਬਹੁਤ ਖੁਸ਼ ਆ, ਉਹ ਤਰੱਕੀ ਤਰੱਕੀ ਤੇ ਜਾ ਰਿਹਾ ਆ, ਠੀਕ ਆ।
ਹੂੰ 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 ਮਤਲਬ ਹਰ ਚੀਜ਼ ਦੀ ਫੈਸਿਲਿਟੀ ਹੁੰਦੀ ਉਹਦੇ ਕੋਲੇ, ਹੂੰ
ਪਰ ਆਪਾਂ ਉਹਦੇ ਉੱਤੇ ਇਹ ਨਹੀਂ ਕਰ ਸਕਦੇ ਵੀ ਇਹ ਕਿਉਂ। ਆਪੇ ਭਾਂਡੇ ਸਾਜੀਆਂ ਆਪੇ ਪੂਰਨ ਦੇ,
ਅੱਛਾ ਜੀ।
ਠੀਕ ਆ। ਇਹ ਪਰਮਾਤਮਾ ਨੇ ਭਾਂਡੇ ਸਾਜੇ ਆ, ਕਿਸੇ ਨੂੰ ਛੋਟਾ ਬਣਾਤਾ, ਕਿਸੇ ਨੂੰ ਵੱਡਾ ਬਣਾਤਾ, ਕਿਸੇ ਨੂੰ ਵਿੰਗਾ, ਕਿਸੇ ਨੂੰ ਟੇਢਾ ਬਣਾਤਾ, ਕਿਸੇ ਨੂੰ ਇੱਕ ਨਾ ਦੁੱਧ ਸਮਾਈਏ ਇੱਕ ਚੁੱਲ੍ਹੇ ਰਹਿਣ ਚੜੇ, ਇੱਕ 'ਚ ਤਾਂ ਦੁੱਧ ਪਾ ਕੇ ਜਮਾਇਆ ਜਾਂਦਾ, ਠੰਡੀ ਥਾਂ ਤੇ ਰੱਖਦੇ ਆ, ਇੱਕ ਚੁੱਲ੍ਹੇ ਤੇ ਚੜੇ ਰਹਿੰਦੇ ਨੇ ਦੁੱਧ ਗਰਮ ਕਰਨ ਵਾਸਤੇ, ਭਾਂਡੇ ਉਸੇ ਘੁਮਿਆਰ ਦੇ ਬਣਾਏ ਨੇ।
ਹੂੰ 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 ਹੂੰ
ਇਸੇ ਤਰ੍ਹਾਂ ਪਰਮਾਤਮਾ ਦੇ ਸਾਰੇ ਭਾਂਡੇ ਨੇ, ਤੇ ਕਿਸੇ ਨੂੰ ਦੁੱਧ ਪਾ ਕੇ ਜਮਾਤਾ, ਕਿਸੇ ਨੂੰ ਚੁੱਲ੍ਹੇ 'ਤੇ ਚੜ੍ਹਾਤਾ, ਉਹ ਦੁੱਧ ਹੀ ਉਬਲੀ ਜਾਂਦਾ ਉਹਦੇ ਵਿੱਚ।
ਹੂੰ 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 ਅੱਛਾ ਜੀ।
ਇਹ ਮਾਲਕ ਦੀ ਜਿਹੜੀ ਹੈਗੀ ਰਜ਼ਾ, ਉਹਦੇ 'ਤੇ ਆਪਾਂ ਕਿੰਤੂ ਨਹੀਂ ਕਰ ਸਕਦੇ ਵੀ ਉਹ ਅਮੀਰ ਆ ਜਾਂ ਉਹਨੂੰ ਕੁਛ ਨਹੀਂ ਹੁੰਦਾ ਜਾਂ ਹੁੰਦਾ ਆ।
ਹੂੰ
ਹੁਣ ਕਈ ਚੰਗੇ ਭਲੇ ਧਾਰਮਿਕ ਬੰਦੇ ਆ, ਉਹ ਵੀ ਫਸੇ ਪਏ ਨੇ।
ਹਾਂ, ਫਸੇ ਪਏ ਨੇ।
ਦੇਖੋ, ਜੇ ਪਾਠ ਕਰਨ ਨਾਲ, ਪੁੰਨਦਾਨ ਕਰਨ ਨਾਲ, ਸਿਮਰਨ ਕਰਨ ਦੇ ਨਾਲ ਵੀ ਇਹ ਚੀਜ਼ਾਂ ਹਾਵੀ ਹੁੰਦੀਆਂ ਨੇ, ਫਿਰ ਕਿੱਥੇ ਜਾਵਾਂਗੇ ਆਪਾਂ, ਕੀ ਕਰਾਂਗੇ? ਠੀਕ ਹੈ ਨਾ?
ਨਹੀਂ, ਪ- ਜੇ ਕਈ ਲੋਕ ਕਹਿ ਦਿੰਦੇ ਆ, ਲੋਕਾਂ ਦੇ ਕਮੈਂਟ ਦੇ ਵਿੱਚ ਮੈਸੇਜ ਹੁੰਦਾ ਵੀ ਅਸੀਂ ਪਾਠ ਪੂਜਾ ਬਹੁਤ ਕਰਦੇ ਹਾਂ, ਪਰ ਲੱਗਦਾ ਨਹੀਂ ਗਾ।
ਹਾਂ, ਬਹੁਤ ਕਰਦੇ, ਲੱਗਦਾ ਨਹੀਂ ਹੈਗਾ, ਹਾਂ, ਤਰੀਕਾ ਨਹੀਂ ਹੈਗਾ।
ਕਾਰਨ ਲਗਨ ਨਹੀਂ ਹੈਗੀ।
ਲਗਨ ਵੀ ਨਹੀਂ ਹੋ ਸਕਦਾ, ਲਗਨ ਵੀ ਨਾ ਹੋਵੇ, ਤਰੀਕਾ ਵੀ ਨਾ ਹੋਵੇ, ਉਹਦਾ ਢੰਗ ਗਲਤ ਹੋਵੇ ਜਾਂ ਢੰਗ ਕਮਜ਼ੋਰ ਹੋਵੇ, ਤਾਂ ਕਰਕੇ ਨਹੀਂ ਪਾਠ ਪੂਜਾ ਦਾ ਉਹਨੂੰ ਫਲ ਮਿਲਦਾ।
ਹੂੰ ਹੂੰ ਹੂੰ
ਨਹੀਂ ਤਾਂ ਇਹ ਨਹੀਂ ਹੋ ਸਕਦਾ ਵੀ ਪਾਠ ਪੂਜਾ ਬੰਦਾ ਕਰਦਾ ਹੋਵੇ ਤੇ ਉਹਨੂੰ ਕੁਛ ਮਿਲੇ ਨਾ।
ਹੂੰ ਹੂੰ
ਇਹ ਦੇਖੋ ਵੀ ਪਾਠ ਪੂਜਾ ਕਿਹੜੇ ਤਰੀਕੇ ਨਾਲ ਕਰ ਰਿਹਾ, ਕਿਹੜੇ ਟਾਈਮ ਨਾਲ ਕਰ ਰਿਹਾ, ਕਿਹੜੇ ਮਕਸਦ ਨਾਲ ਕਰ ਰਿਹਾ, ਕੀ ਕਰ ਰਿਹਾ ਉਹ।
ਹੂੰ
ਉਹ ਨਾ, ਮੈਂ ਤੁਰਦੇ ਫਿਰਦੇ ਪਾਠ ਕਰਨ ਨੂੰ ਮੈਂ ਤਰਜੀਹ ਨਹੀਂ ਦਿੰਦਾ, ਮੰਜੇ 'ਤੇ ਬੈਠ ਕਰ ਬੈਠ ਕੇ ਪਾਠ ਕਰਨ ਨੂੰ ਮੈਂ ਤਰਜੀਹ ਨਹੀਂ ਦਿੰਦਾ, ਗੁਟਕਾ ਲੈ ਕੇ ਬੈੱਡ ਉੱਤੇ ਬੈਠਣਾ ਰਸੋਈ 'ਚ ਕਰਦੀਆਂ ਨੇ, ਮੈਂ ਇਸ ਗੱਲ ਨਾਲ ਸ਼ਾਮ ਨਹੀਂ ਹੈਗਾ, ਸਹਿਮਤ ਨਹੀਂ ਹਾਂ।
ਤੁਰਦੇ ਫਿਰਦੇ ਪਾਠ ਕਰ ਸਕਦੇ ਆ? ਹੂੰ ਤੇ ਬੀਬੀਆਂ ਰਸੋਈ 'ਚ ਕਰਦੀਆਂ ਨੇ।
ਠੀਕ ਆ। ਅੱਛਾ, ਚੌਪਈ ਦਾ ਪਾਠ ਆ, ਜਪਜੀ ਸਾਹਿਬ ਦਾ ਪਾਠ ਆ, ਤੁਰਦੇ ਫਿਰਦੇ ਕਰਦੇ ਆ ਜੀ, ਮੈਂ ਇਹਨੂੰ ਬਿਲਕੁਲ ਗਲਤ ਕਰਾਰ ਦਊਂਗਾ।
ਹੂੰ
ਪਾਠ ਕਰਨਾ ਚਾਹੇ ਦਸ ਮਿੰਟ ਕਰੋ, ਚਾਹੇ ਜਪਜੀ ਸਾਹਿਬ ਦਾ ਇੱਕ ਪਾਠ ਕਰੋ, ਮੂਲ ਮੰਤਰ ਦੀ ਇੱਕ ਮਾਲਾ ਕਰ ਲਓ, ਇੱਕ ਥਾਂ 'ਤੇ, ਇੱਕ ਆਸਣ 'ਤੇ, ਇੱਕ ਟਿਕਾਣੇ 'ਤੇ ਬੈਠ ਕੇ ਪਾਠ ਕਰੋ।
ਪਾਠ ਕਰਨ ਦਾ ਤਰੀਕਾ।
ਇੱਕ ਥਾਂ ਦੇ ਉੱਤੇ ਪਾਠ ਕਰੋਗੇ, ਉਹ ਜਗ੍ਹਾ ਸਿੱਧ ਹੋ ਜੂਗੀ, ਉੱਥੇ ਤੁਹਾਡੀ ਭਾਵਨਾ ਪੂਰੀ ਹੋਣ ਲੱਗ ਪਊਗੀ। ਉੱਥੇ ਬੈਠ ਕੇ ਜੋ ਮਰਜ਼ੀ ਤੁਸੀਂ ਅਰਦਾਸ ਕਰੋ, ਪੂਰੀ ਹੋਊਗੀ। ਇਹ ਨਹੀਂ ਵੀ ਗੁਰਦੁਆਰਿਆਂ 'ਚ ਹੀ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਜਿੱਥੇ ਜਾ ਕੇ ਰੋਜ਼ ਤੁਸੀਂ ਪਾਠ ਕਰੋਗੇ ਉਹ ਜਗ੍ਹਾ ਸਿੱਧ ਹੋ ਜਾਂਦੀ ਆ, ਤੁਹਾਡੀ ਵਾਕ ਸਿੱਧੀ ਹੋ ਜੂ ਉੱਥੋਂ। ਜੋ ਤੁਸੀਂ ਅਰਦਾਸ ਕਰੋਗੇ, ਮਹਾਰਾਜ ਆਹ ਗੱਲ ਹੈਗੀ ਆ, ਉਹ ਗੱਲ ਸਿੱਧ ਹੋਊਗੀ।
ਤੇ ਜੇ ਤੁਸੀਂ ਕਦੇ ਰਸੋਈ 'ਚ ਪਾਠ ਕਰ ਲਿਆ, ਕਦੇ ਕਮਰੇ 'ਚ ਕਰ ਲਿਆ, ਉੱਧਰ ਕਰ ਲਿਆ, ਤੇ ਕੁਛ ਵੀ ਨਹੀਂ ਸਿੱਧ ਹੋਣਾ।
ਹੂੰ
ਨਾ ਪਾਠ ਸਿੱਧ ਹੋਵੇ ਤੇ ਨਾ ਥਾਂ ਸਿੱਧ ਹੋਵੇ।
ਹੂੰ। ਇੱਕ ਭਾਈ ਸਾਹਿਬ ਹੋਰ ਸਵਾਲ ਵੀ ਆ।
ਹਾਂਜੀ,
ਇੱਕ ਬਾਈ ਨੇ ਕਮੈਂਟ ਕੀਤਾ ਸੀਗਾ, ਇੱਕ ਇੱਕ ਅਸੀਂ ਪਹਿਲਾਂ ਵੀਡੀਓ ਕੀਤੀ ਸੀਗੀ, ਉਹਦੇ 'ਚ ਕਮੈਂਟ ਕੀਤਾ ਸੀਗਾ ਜਿਹੜੇ ਲੋਕ ਗਲਤ ਅਰਦਾਸਾਂ ਕਰਦੇ ਆ, ਗਲਤ ਅਰਦਾਸਾਂ ਮਤਲਬ ਕਿਸੇ ਦਾ ਕੰਮ ਵਿਗਾੜਨ ਦੇ ਲਈ, ਰੱਬ ਸੁਣਦਾ?
ਹਾਂ, ਦੇਖੋ, ਇਹ ਅਰਦਾਸ ਕਰਨ ਵਾਲੇ ਦੀ ਪਾਵਰ ਆ
ਅੱਛਾ ਜੀ।
ਵੀ ਉਹ ਉਹਦੀ ਪਾਵਰ ਕਿੰਨੀ ਆ, ਠੀਕ ਆ। ਜੇ ਤਾਂ ਉਹ 'ਚ ਪਾਵਰ ਹੈਗੀ ਆ ਤਾਂ ਉਹਦੀ ਗਲਤ ਵੀ ਸੁਣੂਗਾ।
ਹੂੰ।
ਇਹ ਨਹੀਂ ਗੱਲ ਹੈਗੀ ਵੀ ਰੱਬ ਗਲਤ ਵਾਲਿਆਂ ਦੀ ਨਹੀਂ ਸੁਣਦਾ, ਸਭ ਦੀ ਸੁਣਦਾ ਉਹ, ਠੀਕ ਆ।
ਅੱਛਾ ਜੀ।
ਤੇ ਜੇ ਭਾਵਨਾ ਉਹਦੀ ਹੈਗੀ ਬਿਲਕੁਲ ਠੀਕ ਆ, ਸਹੀ ਆ, ਉਹਦੀ ਜਿਹੋ ਜਿਹੀ ਭਾਵਨਾ ਉਹੋ ਜਿਹੀ ਸੁਣ ਲੂਗਾ, ਫਲ ਵੀ ਉਹੋ ਜਿਹਾ ਮਿਲੂਗਾ। ਇਹ ਨਹੀਂ ਹੈਗੀ ਵੀ ਮੈਂ ਕਿਸੇ ਵਾਸਤੇ ਗਲਤ ਅਰਦਾਸ ਕਰਦਾ ਤੇ ਮੈਨੂੰ ਉਹਦਾ ਖਮਿਆਜਾ ਨਹੀਂ ਭੁਗਤਣਾ ਪਊਗਾ, ਮੈਨੂੰ ਵੀ ਕਿਤੇ ਨਾ ਕਿਤੇ ਜਾ ਕੇ ਜ਼ਰੂਰ ਭੁਗਤਣਾ ਪਊਗਾ, ਠੀਕ ਆ।
ਹੂੰ। ਹੂੰ।
ਇਸੇ ਕਰਕੇ ਜਿੰਨੀ ਮੈਂ ਆਹ ਵਿੱਦਿਆ ਲਈ ਆ, ਚਲੋ ਵੀ ਕਿਸੇ ਮਹਾਂਪੁਰਖ ਨੇ ਮੈਨੂੰ ਤੋਰਿਆ ਇਸ ਪਾਸੇ ਵੀ ਤੂੰ ਆਹ ਕਰ ਯਾਰ, ਕਥਾ ਤਾਂ ਅਸੀਂ ਬਥੇਰੀ ਕਰ ਲੈਂਦੇ ਹਾਂ, ਠੀਕ ਆ, ਤੂੰ ਕਥਾ ਛੱਡ ਕੇ ਆਹ ਕੰਮ ਕਰ।
ਹੂੰ।
ਉਹਨਾਂ ਮਹਾਂਪੁਰਖਾਂ ਦਾ ਬਚਨ ਮੰਨ ਕੇ ਮੈਂ ਇਹ ਚੀਜ਼ਾਂ ਦਾ ਸ਼ੁਰੂ ਕਰ ਲਿਆ।
ਹੂੰ। ਠੀਕ ਹੈ ਜੀ। ਪਰ ਇਹਨਾਂ ਚੀਜ਼ਾਂ ਨੂੰ ਕੋਈ ਮੰਨਦਾ ਨਹੀਂ ਬਾਬਾ ਜੀ।
ਆਪਾਂ ਕਿਸੇ ਤੋਂ ਕੀ ਲੈਣਾ,
ਹੂੰ। ਨਹੀਂ, ਜ- ਤੁਹਾਡੀ ਗੱਲ ਸਹੀ ਆ। ਜਿੱਦਾਂ ਲੋਕ, ਆਪਾਂ ਹੁਣ ਵੀਡੀਓ ਵੀ ਕੀਤੀ ਹੈ, ਪਰ ਕਈ ਲੋਕ ਅੱਸੀ ਸੱਠ ਪਰਸੈਂਟ ਇਹੀ ਕਹਿਣਗੇ ਯਾਰ ਇੱਦਾਂ ਹੀ ਛੱਡੀ ਜਾਂਦੇ।
ਫੇਕ ਆ, ਬਕਵਾਸ ਆ, ਇਹੀ ਕਹਿਣਗੇ।
ਹਾਂ, ਫਿਰ ਇੱਕ
ਤੇ ਕੋਈ ਗੱਲ ਨਹੀਂ, ਨਾ ਆਓ ਤੁਸੀਂ, ਮੇਰਾ ਨੰਬਰ ਦੇ ਦਿਓ, ਜਿਸ ਬੰਦੇ ਨੂੰ ਲੋੜ ਆ ਮੇਰੀ ਉਹ ਫੋਨ ਕਰਕੇ ਆ ਜਾਊਗਾ।
ਹੂੰ। ਹੂੰ।
ਆ ਤੁਹਾਡੇ ਸਾਹਮਣੇ ਆ ਕੇ ਬੈਠਾ ਬਾਹਰ ਬੰਦਾ,
ਤੇ ਜੇ ਕੋਈ ਬਹਿਸ ਵਾਲਾ ਕਰਨ ਵਾਲਾ ਫੋਨ ਕਰ ਲਿਆ,
ਬਹਿਸ ਵਾਲਾ ਆ ਜਾਵੇ,
ਕਈ ਵਾਰੀ ਕਹਿ ਦਿੰਦੇ ਆ ਨਾ ਤਰਕਸ਼ੀਲ ਵਾਲੇ, ਜਾਂ ਕੋਈ ਵੀ ਕਹਿ ਸਕਦਾ ਵੀ ਸਾਨੂੰ ਚੀਜ਼ ਸਿੱਧ ਕਰਕੇ ਦਿਖਾ ਦਿਓ।
ਕਰ ਦਾਂਗੇ।
ਠੀਕ ਹੈ ਜੀ।
ਆ ਮੇਰੇ ਕੋਲ ਕੇਸ ਆਉਂਦੇ ਆ, ਤਰਕਸ਼ੀ ਵਾਲਾ ਆ ਜਾਵੇ, ਜਾਂ ਤਾਂ ਉਹ ਠੀਕ ਕਰਕੇ ਦੇਣ,
ਹੂੰ।
ਨਹੀਂ ਫਿਰ ਮੈਂ ਕਰੂੰਗਾ। ਮੈਂ ਤਾਂ ਚਲੋ ਅਰਦਾਸ ਬੇਨਤੀ ਕਰਨੀ ਕਰਨੀ ਆ, ਠੀਕ ਆ।
ਹੂੰ।
ਤੇ ਜੇ ਹੈਗੀ ਗੱਲਬਾਤ, ਮੇਰੇ ਕੋਲ ਕੇਸ ਪੈਂਡਿੰਗ ਵੀ ਪਏ ਨੇ, ਫਿਰ ਉਹ ਜਿਹੜਾ ਬੇਅੰਤ ਸਿੰਘ ਵਾਲਾ ਕੇਸ ਆ ਉਹਨੂੰ ਦੇ ਦਿੰਦੇ ਆ।
ਹੂੰ। ਉਹ ਕੀ ਘਟਨਾ ਸੀਗੀ?
ਉਹ ਕਹਿੰਦਾ ਮੈਂ ਬੇਅੰਤ ਸਿੰਘ ਆ, ਮੈਂ ਸ਼ਹੀਦ ਹਾਂ,
ਅੱਛਾ ਜੀ। ਜਿਨ੍ਹਾਂ ਨੇ, ਜਿਹੜੇ ਭਾਈ ਬੇਅੰਤ ਸਿੰਘ ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਸੌਦਾ ਲਿਆ ਸੀ?
ਇੰਦਰਾ ਗਾਂਧੀ ਨੂੰ ਮਾਰਿਆ ਹੈ।
ਠੀਕ ਹੈ ਜੀ।
ਮੈਨੂੰ ਹੈਰਾਨੀ ਵੀ ਹੋਈ ਮੈਨੂੰ, ਪਰ ਮੈਨੂੰ ਇੱਕ ਖੁਸ਼ੀ ਵੀ ਹੋਈ ਇਸ ਗੱਲ ਦੀ ਬਈ ਜਿਹੜਾ ਇਹ ਬੰਦਾ ਹੈਗਾ ਸਾਹਮਣੇ ਕਹਿ ਰਿਹਾ ਵੀ ਮੈਂ ਬੇਅੰਤ ਸਿੰਘ ਆ ਜਿਹਨੇ ਇੰਦਰਾ ਗਾਂਧੀ ਨੂੰ ਮਾਰਿਆ, ਵੀ ਇਹ ਫਰੋਡ ਆ।
ਹੂੰ। ਹੂੰ। ਹੂੰ।
ਮੈਂ ਜਦੇ ਉਹਦੇ ਘਰ ਵਾਲੇ ਨੂੰ ਕਿਹਾ ਸਾਹਮਣੇ, ਮੈਂ ਕਿਹਾ ਬੀਬੀ ਜਿਹੜਾ ਬੋਲਦੀ ਨਾ ਇਹ ਸਭ ਬਕਵਾਸ ਕਰਦਾ, ਇਹ ਝੂਠ ਬੋਲਦਾ ਹੈ, ਠੀਕ ਆ, ਵੀ ਇਹ ਹੁਣੇ ਤੇਰੇ ਸਾਹਮਣੇ ਬੋਲੂਗਾ।
ਹੂੰ।
ਫਿਰ ਕਹਿੰਦਾ ਹਾਂ ਮੈਂ ਠੀਕ ਆ, ਮੈਂ ਪ੍ਰੇਤ ਹਾਂ, ਮੈਨੂੰ ਕੋਈ ਜੂਨ ਬਦਲ ਦਿਓ। ਕਹਿੰਦਾ ਤੂੰ ਜੂਨ ਬਦਲ ਦੇਗਾ?
ਹੂੰ।
ਮੈਂ ਕਿਹਾ ਹਾਂ ਬਦਲ ਦੂੰਗਾ, ਬੋਲ ਤੂੰ ਕਿਹੜੀ ਜੂਨ 'ਚ ਜਾਣਾ।
ਹੂੰ। ਹੂੰ।
ਕਹਿੰਦਾ ਮੈਨੂੰ ਮਨੁੱਖਾ ਜਨਮ ਦੇ ਦੇ। ਮੈਂ ਕਿਹਾ ਆ ਜਾ, ਗੁਰੂ ਕੋਲੇ ਸਭ ਕੁਛ ਆ, ਤੂੰ ਸਿੱਧਾ ਹੋ ਕੇ ਆ, ਤੈਨੂੰ ਦੇਖ ਤੈਨੂੰ ਕੀ ਕੀ ਮਿਲਦਾ।
ਹੂੰ।
ਹੁਣ ਉਹਦੇ ਨਾਲ ਮੇਰੀ ਤਰੀਕ ਬੰਨੀ ਹੋਈ ਆ,
ਅੱਛਾ ਜੀ।
ਠੀਕ ਆ, ਜਿੱਦਣ ਆਉਣਾ ਜੇ ਕਹੋ ਤਾਂ ਮੈਂ ਤੁਹਾਨੂੰ ਫੋਨ ਕਰਕੇ ਬੁਲਾ ਲੂੰਗਾ। ਆਪਣੇ ਕੈਮਰੇ ਸਿੱਧੇ ਕਰ ਲਓ, ਜੋ ਗੱਲਾਂ ਹੋਣਗੀਆਂ ਆਹ ਸਾਰੀ ਰਿਕਾਰਡ ਹੋ ਜੂਗੀ।
ਠੀਕ ਹੈ ਜੀ।
ਜੇ ਕਹੋ ਤਾਂ ਮੈਂ ਫੋਨ ਕਰ ਦੂੰਗਾ।
ਇੱਦਾਂ ਜੂਨ ਬਦਲੀ ਜਾ ਸਕਦੀ ਆ?
ਨਹੀਂ, ਬਦਲੀ ਕਿਉਂ ਨਹੀਂ ਜਾ ਸਕਦੀ? ਉਹੀ ਗੱਲ ਆ ਨਾ ਵੀ ਸਾਡੇ ਕੋਲੇ ਗੁਰੂ ਦੀ ਪਾਵਰ ਆ, ਗੁਰਬਾਣੀ ਆ ਸਾਡੇ ਕੋਲ, ਸਾਡੇ ਕੋਲੇ ਗੁਰੂ ਦੇ ਗੁਰੂ ਦੀ ਸਿੱਖਿਆ ਆ।
ਹੂੰ।
ਤੇ ਜੇ ਗੁਰੂ ਨਹੀਂ ਜੂਨ ਬਦਲ ਸਕਦਾ ਤੇ ਹੋਰ ਕੌਣ ਬਦਲੂਗਾ? ਪਾਠ ਕਰੋ ਤੁਸੀਂ। ਆਹ ਪਿੱਛੇ ਜਿਹੇ ਇੱਕ ਵੀਡੀਓ ਮੈਂ ਦੇਖੀ ਸੀ, ਕੋਈ ਪ੍ਰੇਤ ਕਿਸੇ ਸੰਤਾਂ ਦੇ ਕੋਲ ਆ ਗਿਆ ਸੀ, ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਸੁਖਮਨੀ ਸਾਹਿਬ ਦੇ ਪਾਠ ਉਹਨੂੰ ਕੀਤੇ ਸੁਣਾਏ।
ਹੂੰ।
ਉਹ ਕਹਿੰਦਾ ਠੀਕ ਆ। ਉਹ ਤਾਂ ਛੱਡੋ ਤੁਸੀਂ, ਜਿਹੜਾ ਅੱਜ ਆ ਕੇ ਗਿਆ ਇਹਦੇ ਘਰ ਵਾਲੀ ਇਹਦੇ ਵਿੱਚ ਆ ਗਈ। ਇਹਦੀ ਹਕੀਕਤ ਆ ਵਿਚਾਰੇ ਦੀ ਬੜੀ ਤਗੜੀ।
ਅੱਛਾ। ਅੱਛਾ ਜੀ।
ਇਹ ਭੈਣ ਦੇ ਨਾਲ ਲੜ ਪਿਆ, ਇਹਨੇ ਭੈਣ ਦੇ ਥੱਪੜ ਮਾਰਿਆ, ਭੈਣ ਮਰ ਗਈ।
ਕਿਹਨੇ ਆ? ਅੱਛਾ, ਭੈਣ ਮਰ ਗਈ।
ਭੈਣ ਮਰ ਗਈ ਤੇ ਭੈਣ ਮਰ ਕੇ ਇਹਦੇ ਘਰ ਵਾਲੀ ਦੇ ਵਿੱਚ ਆ ਗਈ, ਘਰ ਵਾਲੀ ਮਰ ਗਈ, ਫਿਰ ਦੋਨੇ ਇਹਦੇ ਵਿੱਚ ਆ ਗਈਆਂ,
ਹੂੰ।
ਦੋਨੇ ਇਹਦੇ ਵਿੱਚ ਆ ਗਈਆਂ। ਫਿਰ ਉੱਪਰ ਬੋਲੀਆਂ, ਠੀਕ ਆ, ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਅਸੀਂ ਹੈਗੀਆਂ। ਉਹ ਦੋਨੇ ਭੈਣਾਂ ਨੂੰ ਪਾਠ ਕਰਕੇ ਮੈਂ ਅੱਗੇ ਅਗਲੀ ਜੂਨ 'ਚ ਤੋਰ ਦਿੱਤਾ। ਮੈਂ ਕਿਹਾ ਭਾਈ ਤੁਸੀਂ ਜਾਓ, ਆਨੰਦ ਲਓ, ਨਾ ਕਿਸੇ ਹੋਰ ਦੇ ਪਾਸੇ ਜਾਓ, ਨਾ ਇਹਦੇ 'ਚ ਰਹੋ।
ਹੂੰ।
ਤੇ ਤੁਹਾਨੂੰ ਆ ਜਿਹੜੀ ਉਹਦੀ ਸੀਗੀ ਘਰ ਵਾਲੀ, ਉਹ ਕਹਿੰਦੀ ਮੈਂ ਤਾਂ ਅੰਮ੍ਰਿਤਧਾਰੀ ਹਾਂ, ਮੈਂ ਨਹੀਂ ਕਿਸੇ ਹੋਰ ਪਾਸੇ ਜਾਣਾ, ਵੀ ਮੈਨੂੰ ਜਪਜੀ ਸਾਹਿਬ ਦਾ ਪਾਠ ਸੁਣਾਓ, ਮੈਂ ਚਲੀ ਜਾਊਂਗੀ ਇੱਥੋਂ।
ਹੂੰ। ਹੂੰ। ਅੱਛਾ ਜੀ।
ਠੀਕ ਆ। ਉਹ ਗੁਟਕਾ ਮੇਰਾ ਉੱਤੇ ਪਿਆ, ਜਪਜੀ ਸਾਹਿਬ ਦਾ ਮੈਂ ਪਾਠ ਕੀਤਾ, ਉਹ ਉਹਦੇ ਵਿੱਚੋਂ ਨਿਕਲ ਕੇ ਚਲੀ ਗਈ। ਨਹੀਂ ਤਾਂ ਉਹ ਬੰਦੇ ਨੇ ਵੀ ਤੁਹਾਡੀ ਇੰਟਰਵਿਊ ਕਰਾ ਦਾਂਗੇ ਵੀ ਹਾਂ ਇਹ ਗੱਲ ਹੈਗੀ ਹੈ ਕਿ ਨਹੀਂ। ਠੀਕ ਆ। ਉਹ ਦੋਨੇ, ਉਹਦੀ ਭੈਣ ਵੀ ਘਰ ਵਾਲੀ ਵੀ ਉਹਦੇ ਵਿੱਚ ਸੀ, ਆਤਮਾਵਾਂ ਉਹਨੂੰ ਤੰਗ ਕਰਦੀਆਂ ਸੀ, ਬੰਦਾ ਜਮਾਂ ਹੀ ਸੁੱਕ ਕੇ ਤੀਲਾ ਹੋਇਆ ਪਿਆ। ਹੁਣ ਉਹ ਅੱਜ ਬਿਲਕੁਲ ਠੀਕ ਗਿਆ, ਸਹੀ ਆ। ਮੈਂ ਇਹ ਨਹੀਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਬਹੁਤ ਵੱਡਾ ਤਾਂਤਰਿਕ ਹਾਂ ਜਾਂ ਮੇਰੇ 'ਚ ਬੜੀ ਵੱਡੀ ਸ਼ਕਤੀ ਆ, ਪਰ ਮੈਂ ਇਸ ਕਰਕੇ ਧੰਨਵਾਦ ਕਰਦਾ ਉਹਨਾਂ ਮਹਾਂਪੁਰਖਾਂ ਦਾ ਕਿ ਮੈਨੂੰ ਸੰਗਤ ਦੀ ਸੇਵਾ ਕਰਨ ਜੋਗਾ ਉਹਨਾਂ ਨੇ ਬਣਾ ਦਿੱਤਾ।
ਹੂੰ। ਹੂੰ ਹੂੰ। ਹੂੰ। ਕਿਉਂਕਿ ਲੋਕ ਬਾਬਾ ਜੀ ਸਵਾਲ ਕਰਦੇ ਨੇ, ਤੁਹਾਨੂੰ ਮੀਆਂ ਜੀ ਵੀ ਕਹਿ ਦਿੰਦੇ ਆ, ਤਾਂਤਰਿਕ ਵੀ ਕਹਿਣਗੇ, ਉਹਨਾਂ ਨੂੰ ਮੈਸੇਜ ਤਾਂ ਕੁਝ ਦਿਓ ਨਾ, ਕਿਉਂਕਿ ਤਾਂਤਰਿਕ ਇੱਕ ਇੱਕ ਅਲੱਗ ਚੀਜ਼ ਆ ਗਈ।
ਹਾਂ ਹਾਂ, ਦੇਖੋ, ਨਾ ਮੈਂ ਨਾ ਮੈਂ ਮੀਆਂ, ਨਾ ਮੈਂ ਤਾਂਤਰਿਕ, ਠੀਕ ਆ।
ਹੂੰ। ਠੀਕ ਹੈ ਜੀ।
ਮੈਂ ਹੈਗਾ ਆ ਕਥਾਵਾਚਕ।
ਠੀਕ ਹੈ ਜੀ।
ਮੈਂ ਅਮਰੀਕਾ ਵੀ, ਕੈਨੇਡਾ ਵੀ, ਹੋਰ ਕਈ ਦੇਸ਼ਾਂ ਦੇ ਵਿੱਚ ਕਥਾ ਕਰਕੇ ਆਇਆ, ਇੰਡੀਆ 'ਚ ਵੀ ਕਥਾ ਕੀਤੀ ਆ, ਪਰ ਹੁਣ ਮੈਂ ਕਿਸੇ ਥਾਂ 'ਤੇ ਕਥਾ ਨਹੀਂ ਕਰਦਾ।
ਅੱਛਾ ਜੀ।
ਜਦੋਂ ਦਾ ਮਹਾਂਪੁਰਖਾਂ ਨੇ ਮੇਰੀ ਡਿਊਟੀ ਲਾਈ ਆ, ਮੈਨੂੰ ਪਾਠ ਕਰਕੇ, ਦੇਖੋ ਹੈ ਤਾਂ ਅਰਦਾਸ ਦੀ ਪਾਠ ਕਰ ਲਓ ਜਾਂ ਮੰਤਰ ਪੜ੍ਹ ਲਓ ਜਾਂ ਕੁਛ ਕਰ ਲਓ, ਹੈ ਤਾਂ ਅਰਦਾਸ ਦੇ ਉੱਤੇ ਨਿਰਭਰ ਆ ਵੀ ਤੁਸੀਂ ਅਰਦਾਸ ਕਿਸ ਤਰ੍ਹਾਂ ਕਰ ਸਕਦੇ ਹੋ।
ਹੂੰ।
ਅਰਦਾਸ ਕਰਕੇ ਹੀ ਇਹ ਸਾਰਾ ਕੁਝ ਹੁੰਦਾ।
ਹੋਰ ਕੁਝ ਨਹੀਂ ਹੈਗਾ। ਜੋ ਤੁਹਾਡੀ ਕਮਾਈ ਆ, ਤੁਹਾਡਾ ਪਾਠ ਕੀਤਾ, ਜਪ ਤਪ ਕੀਤਾ, ਤਪੱਸਿਆ ਕੀਤੀ ਆ, ਉਹ ਵੀ ਤੁਸੀਂ ਅਰਦਾਸ ਕਰੋਗੇ ਤਾਂ ਹੀ ਹੋਊਗੀ। ਸੰਕਲਪ ਕਹਿ ਲਓ, ਸੰਕਲਪ ਕਰ ਲਿਆ ਵੀ ਹੇ ਨਿਰੰਕਾਰ ਅਕਾਲ ਪੁਰਖ ਪਰਮਾਤਮਾ, ਫਲਾਣਾ ਬੰਦਾ ਆਇਆ ਮੇਰੇ ਕੋਲ, ਇਹਨੂੰ ਓਪਰੀਆਂ ਰੂਹਾਂ ਤੰਗ ਕਰਦੀਆਂ ਨੇ, ਕਿਰਪਾ ਕਰੋ ਵੀ ਇਹਦੇ ਵਿੱਚੋਂ ਓਪਰੀਆਂ ਰੂਹਾਂ ਨੂੰ ਕੱਢੋ, ਜੋ ਚਾਹੁੰਦੀਆਂ ਨੇ ਇਹ ਆਪਣਾ ਭੋਗ ਪ੍ਰਸ਼ਾਦ ਮੰਗ ਲੈਣ, ਮੈਂ ਇਹਨਾਂ ਦਾ ਭੋਗ ਪ੍ਰਸ਼ਾਦ ਦੇ ਦੂੰਗਾ ਤੇ ਇਹਦਾ ਖਹਿੜਾ ਛੱਡ ਦੇਣ।
ਹੂੰ। ਹੂੰ। ਹੂੰ।
ਉਹ ਬੋਲ ਕੇ ਦੱਸ ਦੇਣਗੀਆਂ ਤੇ ਆਪਾਂ ਅਰਦਾਸ ਕਰਕੇ ਉਹਨਾਂ ਨੂੰ ਭੇਜ ਦਾਂਗੇ, ਚੱਲ ਵੀ ਤੂੰ ਅਗਲੀ ਦੁਨੀਆ 'ਚ।
ਹੂੰ।
ਹੋਰ ਕੋਈ ਮੇਰੇ 'ਚ ਕੋਈ ਨਹੀਂ ਵੀ ਸ਼ਕਤੀ ਆ ਵੀ ਮੈਂ ਅੱਖਾਂ ਬੰਦ ਕਰਕੇ ਦੇਖ ਲਾਂ, ਇੱਥੇ ਆਹ ਹੋ ਗਿਆ, ਉਹ ਹੋ ਗਿਆ, ਉਹ ਨਹੀਂ। ਮੈਂ
ਨਹੀਂ, ਉਹ ਕਿਹੜੇ ਹੁੰਦੇ ਨੇ ਜਿਹੜੇ ਨਹੁੰਆਂ ਵਿੱਚ ਦੇਖ ਲੈਂਦੇ ਆ?
ਉਹ ਤਾਂ ਐਵੇਂ ਬਕਵਾਸਬਾਜ਼ੀ ਆ। ਨੌਹਾਂ 'ਚ ਦੇਖ ਲਈ, ਨੌਹਾਂ 'ਚ ਕੀ ਦਿਖਦਾ? ਜਿਹੋ ਜਿਹੀ ਹੁੰਦੀ ਸਾਰੀ ਦੁਨੀਆ ਨਾ ਉਹਨਾਂ ਬੰਦਿਆਂ ਵੱਲ ਚਲੀ ਜਾਵੇ, ਨੌਹਾਂ ਵੱਲ,
ਅਸੀਂ ਪਿੰਡਾਂ 'ਚ ਬਹੁਤ ਸੁਣਦੇ ਆ ਬਾਬਾ ਜੀ, ਕਿਸੇ ਦੇ ਘਰੇ ਚੋਰੀ ਹੋ ਗਈ, ਨਹੁੰ 'ਚ ਦੇਖ ਲਿਆ, ਕਹਿੰਦੇ ਫਿਰ ਕਹਿੰਦੇ ਹਾਂ ਲੱਭ ਦਿੰਦੇ ਆ।
ਫੇਰ ਲੱਭ ਗਿਆ ਬੰਦਾ, ਲੱਭ ਗਿਆ ਬੰਦਾ। ਫਿਰ ਤੁਸੀਂ ਮੈਨੂੰ ਦੱਸੋ, ਆਪਾਂ ਹੀ ਚੋਰੀ ਕਰ ਲਈ ਕਿਸੇ ਦੀ, ਨੌ 'ਚ ਛੱਡ ਦੇਖ, ਭਾਵੇਂ ਜਿਹਦੇ 'ਚ ਮਰਜ਼ੀ ਦੇਖ ਲਓ, ਆਪਾਂ ਮੰਨਾਂਗੇ?
ਹੂੰ। ਹੂੰ।
ਠੀਕ ਆ, ਪੁਲਿਸ ਹੀ ਫੜ ਲੂਗੀ ਪਹਿਲਾਂ ਤਾਂ
ਹੂੰ।
ਵੀ ਤੂੰ ਦੇ ਸਬੂਤ ਕੀ ਆ। ਫਿਰ ਤਾਂ ਚੋਰਾਂ ਨੂੰ ਫੜਨ ਵਾਸਤੇ ਪੁਲਿਸ ਰੱਖ ਲਵੇ ਉਹਨਾਂ ਨੂੰ। ਲੈ ਵੀ
ਨਹੀਂ, ਫਿਰ ਕਰਦੇ ਕੀ ਨਹੁੰ 'ਚ ਦਿਖਾਉਂਦੇ ਕੀ ਨੇ ਬਾਬਾ ਜੀ? ਸਵਾਲ ਤਾਂ ਇਹ ਹੈ ਨਾ, ਕੋਈ ਹਿਪਨੋਟਾਈਜ਼ ਕਰਦੇ ਆ?
ਮੈਂ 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 ਦੱਸਦਾ ਉਹ 'ਚ ਕੀ ਹੁੰਦਾ।
ਹੂੰ।
ਆ ਪਿਆ ਮੇਰੇ ਕੋਲ ਇੰਦਰਜਾਲ,
ਹੂੰ।
ਠੀਕ ਆ, ਉਹ ਵੀ ਇੰਦਰਜਾਲ ਚੋਂ ਲੈਂਦੇ ਨੇ।
ਠੀਕ ਹੈ ਜੀ। ਅੱਛਾ ਜੀ।
ਇਹ ਸਭ ਤੋਂ ਪਹਿਲਾਂ ਰਾਵਣ ਨੇ ਲਿਖਿਆ ਸੀ ਇੰਦਰਜਾਲ।
ਇੰਦਰਜਾਲ,
ਉਹ ਇਹੋ ਜਿਹੀਆਂ ਚੀਜ਼ਾਂ ਦਾ ਮਾਹਰ ਸੀਗਾ ਰਾਵਣ।
ਮਤਲਬ ਕਾਬੂ ਕਰ ਲੈਂਦਾ ਸੀ ਕਿਸੇ ਨੂੰ।
ਹਾਂ, ਉਹ ਇੱਕ ਬੰਦੇ ਦਾ ਭਰਮ ਆ,
ਹੂੰ।
ਉਹ ਭਰਮ ਆ। ਸਰਕਾਰ ਨੇ ਵੀ ਰੱਖੇ ਹੋਏ ਨੇ ਵੀ ਇਹਦਾ ਸਟੈਚੂ ਬਣਾਓ, ਉਹ ਸਕੈਚ ਆਊਟ ਕਰੋ ਇਹਨੂੰ ਬੰਦੇ ਨੂੰ।
ਹੂੰ। ਜਦੋਂ ਕੋਈ ਵੱਡਾ ਕੇਸ। ਹੂੰ।
ਜਦੋਂ ਕੋਈ ਕੇਸ ਹੁੰਦਾ ਕ੍ਰਿਮੀਨਲ ਬੰਦਾ, ਉਹ ਬਣਾਉਂਦੇ ਨਾ ਸਕੈਚ ਆਊਟ ਕਰੋ ਜੀ ਇਹਦਾ, ਠੀਕ ਆ।
ਹੂੰ। ਹੂੰ।
ਤੇ ਉਹਨਾਂ ਨੇ ਬੰਦੇ ਰੱਖੇ ਹੋਏ ਨੇ ਇਹ, ਉਹ ਉਹੋ ਜਿਹੇ ਸਕੈਚ ਬਣਾ ਦੇਣਗੇ ਸੇਮ ਟੂ ਸੇਮ ਤੁਹਾਡੀ ਸ਼ਕਲ।
ਕਿਸ ਤਰ੍ਹਾਂ ਦੇ? ਅੱਛਾ ਜੀ।
ਉਹ ਇੱਕ ਨਹੀਂ ਨਾ ਪੰਜ ਦਸ ਬਣਾਉਣਗੇ, ਕੋਈ ਨਾ ਕੋਈ ਸ਼ਕਲ ਤੁਹਾਡੇ ਨਾਲ ਮਿਲਦੀ ਹੋਊਗੀ। ਇਸੇ ਤਰ੍ਹਾਂ ਜੇ ਉਹ ਸਕੈਚ ਬਣਾਉਣ ਵਾਲੇ ਰੱਖੇ ਨੇ, ਫਿਰ ਨਹੁੰ ਵਾਲਾ ਬੰਦਾ ਵੀ ਪੁਲਿਸ ਰੱਖ ਲਵੇ, ਕੋਈ ਜਾਣ ਦੀ ਲੋੜ ਹੀ ਨਹੀਂ, ਕੋਈ ਦਿਖਾ ਵੀ ਨਹੁੰ ਦੇ ਵਿੱਚ ਕਿੱਥੇ ਜਾਂਦਾ ਚੋਰ, ਕਿੱਧਰ ਨੂੰ ਜਾਂਦਾ।
ਹੂੰ।
ਇਹ ਹੁੰਦਾ ਭਰਮ, ਇਹ ਭਰਮ ਆ।
ਅੱਛਾ ਜੀ।
ਇਹ ਇੰਦਰ ਜਾਲ ਦੇ ਵਿੱਚ ਨੇ ਬਹੁਤ ਸਾਰੀਆਂ ਚੀਜ਼ਾਂ ਨੇ, ਟੋਟਕੇ ਆ ਜਿਨ੍ਹਾਂ ਤੋਂ ਭਰਮ ਪੈਦਾ ਹੁੰਦਾ।
ਹੂੰ।
ਇਹ ਮਦਾਰੀ ਇਸੇ ਤੋਂ ਕੰਮ ਲੈਂਦੇ ਨੇ।
ਜਿਹੜੇ ਮਤਲਬ ਮਦਾਰੀ ਆਪਣੇ।
ਸੜਕਾਂ ਤੇ ਜਿਹੜੇ ਨੇ ਮਦਾਰੀ, ਕਬੂਤਰ ਬਣਾਤਾ, ਕਿਤੇ ਬਿੱਲੀ ਬਣਾਤੀ, ਕਿਤੇ ਰੇਡੀਓ ਬਣਾ ਦਿੱਤਾ ਹੈ, ਕਿਤੇ ਪੈਸੇ ਕੱਢ ਕੇ ਦਿਖਾਤੇ।
ਹਾਂਜੀ ਹਾਂਜੀ। ਹੂੰ।
ਅਗਰ ਉਹ ਇੰਨੀਆਂ ਚੀਜ਼ਾਂ ਬਣਾਉਣ ਜਾਣਦਾ ਹੋਵੇ ਤੇ ਕਿਉਂ ਰੁਪਈਆ ਰੁਪਈਆ ਸੜਕਾਂ ਤੇ ਮੰਗੇ?
ਕੀ ਕਰਦੇ ਲੋਕ, ਮਤਲਬ ਅੱਖਾਂ ਬੰਨ੍ਹ ਦਿੰਦੇ ਲੋਕਾਂ ਦੀਆਂ?
ਭਰਮ, ਇਹ ਭਰਮ ਜਿਹੜਾ ਭੂਤ ਆ, ਇਹ ਵੀ ਇੱਕ ਭਰਮ ਆ।
ਹੂੰ। ਠੀਕ ਹੈ ਜੀ।
ਭੂਤ ਵੀ ਇੱਕ ਭਰਮ ਆ। ਜਿੰਨਾ ਤੁਸੀਂ ਭਰਮ ਦੇ ਵਿੱਚ ਗਹਿਰਾ ਜਾਓਗੇ, ਓਨੀਆਂ ਇਹ ਚੀਜ਼ਾਂ ਤੁਹਾਨੂੰ ਭਰਮਾਉਣਗੀਆਂ ਤੇ ਤੁਸੀਂ ਭਰਮਦੇ ਰਹੋਗੇ।
ਹੂੰ।
ਜਿਨ੍ਹਾਂ ਦੇ ਅੰਦਰ ਨਹੀਂ ਇਹੋ ਜਿਹੀਆਂ ਚੀਜ਼ਾਂ, ਉਹ ਭਰਮ ਨਹੀਂ ਕਰਦੇ।
ਹੂੰ।
ਇਹ ਵੀ ਭਰਮ ਆ, ਅੰਗੂਠੇ ਵਾਲਾ ਵੀ ਭਰਮ ਆ, ਇਹ ਇੰਦਰਜਾਲ ਦਾ ਵੀ ਭਰਮ ਆ। ਠੀਕ ਆ, ਇਹਦੇ 'ਚ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੀ ਨੇ।
ਹੂੰ।
ਸਭ ਤੋਂ ਵੱਡਾ ਜਾਦੂਗਰ ਵੀ ਕਹਿ ਲਓ, ਤਾਂਤਰਿਕ ਵੀ ਕਹਿ ਲਓ, ਤਪਸਵੀ ਵੀ ਕਹਿ ਲਓ, ਵਿਦਵਾਨ ਵੀ ਕਹਿ ਲਓ, ਸਭ ਤੋਂ ਜ਼ਿਆਦਾ ਇਹ ਚੀਜ਼ਾਂ ਚੱਲਦੀਆਂ ਸੀ ਰਾਵਣ ਦੇ ਕੋਲ।
ਹੂੰ। ਅੱਛਾ ਜੀ।
ਰਾਵਣ ਤੋਂ ਅੱਗੇ ਚੱਲੀਆਂ ਨੇ। ਜਿਹੜੀ ਇੱਕ ਲਾਲ ਕਿਤਾਬ ਸ਼ਾਇਦ ਉਹ ਹਿੰਦੂ ਮਤ ਵਾਲੇ ਜ਼ਿਆਦਾ ਪੜ੍ਹਦੇ ਨੇ, ਉਹ 'ਚ ਇਹੋ ਜਿਹੇ ਟੋਟਕੇ ਨੇ, ਉਹ ਸਾਰੀ ਰਾਵਣ ਦੀ ਲਿਖੀ ਹੋਈ ਆ।
ਹੂੰ। ਅੱਛਾ, ਰਾਵਣ ਮਾਹਰ ਸੀ ਇਹਨਾਂ ਚੀਜ਼ਾਂ ਦਾ।
ਬਹੁਤ ਜ਼ਿਆਦਾ ਉਹਦੇ ਕੋਲ ਚੀਜ਼ਾਂ ਸਾਰੀਆਂ ਸਿੱਧ ਸੀ। ਹੁਣ ਤਾਂ ਜੜੀਆਂ ਬੂਟੀਆਂ ਦਾ ਗਿਆਨ ਸੀਗਾ ਵੀ ਉਹ ਚੀਜ਼ਾਂ ਬੋਲ ਕੇ ਦੱਸਦੀਆਂ ਸੀ, ਮੇਰੇ 'ਚ ਆਹ ਗੁਣ ਨੇ, ਮੈਂ ਫਲਾਣੀ ਫਲਾਣੀ ਥਾਂ ਦੇ ਉੱਤੇ ਜੇ ਤੂੰ ਉਬਾਲ ਕੇ ਦੇਵੇਂਗਾ ਜਾਂ ਰਗੜ ਕੇ ਦੇਵੇਂਗਾ ਜਾਂ ਇਹਨੂੰ ਭੁੰਨ ਕੇ ਦੇਵੇਂਗਾ ਜਾਂ ਸੁਕਾ ਕੇ ਦੇਵੇਂਗਾ ਤਾਂ ਮੈਂ ਆਹ ਕੰਮ ਕਰੂੰਗੀ। ਰਾਵਣ ਨੂੰ ਸਾਰਾ ਗਿਆਨ ਸੀ। ਦੇਖੋ ਜਦੋਂ ਹਨੂਮਾਨ ਲੈਣ ਵਾਸਤੇ ਗਿਆ ਸੰਜੀਵਨੀ ਬੂਟੀ, ਇਹ ਜਵਾਨ ਪਹਿਲੇ ਉੱਥੇ ਰਿਸ਼ੀ ਦਾ ਰੂਪ ਧਾਰ ਕੇ ਬਹਿ ਗਿਆ।
ਹੂੰ।
ਉਹ ਬੂਟੀ ਜਗਦੀ ਸੀ, ਜਗਮਗਾਉਂਦੀ ਸੀ, ਇਹਨੇ ਸਾਰੇ ਪਹਾੜ ਨੂੰ ਹੀ ਜਗਮਗਾ ਦਿੱਤਾ ਵੀ ਹਨੂਮਾਨ ਨੂੰ ਪਤਾ ਹੀ ਨਾ ਲੱਗੇ ਵੀ ਕਿਹੜੀ ਬੂਟੀ ਆ, ਸੰਜੀਵਨੀ ਬੂਟੀ ਆ।
ਅੱਛਾ ਜੀ। ਹੂੰ। ਹੂੰ।
ਉਹ ਵੀ ਗਾਂਹ ਉਸਤਾਦ ਸੀਗਾ, ਉਹਨੇ ਸਾਰਾ ਪਹਾੜ ਹੀ ਚੱਕ ਲਿਆ
ਹੂੰ। ਉਹ ਪਹਾੜ। ਹੂੰ।
ਵੀ ਵੈਦ ਆਪੇ ਪਛਾਣ ਲੂਗਾ ਜਿਹੜੀ ਹੋਊਗੀ। ਸੋ ਇਹ ਬਈ ਵਿਦਵਾਨ ਨੇ। ਅੱਜ ਕੱਲ੍ਹ ਵਿੱਦਿਆ ਦੀ ਕਦਰ ਜਿਹੜੀ ਘਟਦੀ ਜਾਂਦੀ, ਵਿੱਦਿਆ ਘਟਦੀ ਜਾਂਦੀ, ਮੂਰਖਤਾ ਵੱਧਦੀ ਜਾਂਦੀ ਆ। ਆਹ ਆਪਣੀ ਹੁਣ ਦੇਖੋ ਕਿੰਨੀ ਕਮੈਂਟ ਕਿਹੋ ਜਿਹੇ ਗੰਦੇ ਗੰਦੇ ਕਰਨਗੇ, ਔਰ ਉਹਨਾਂ ਦਾ ਆਪਣਾ ਕੋਈ ਵਜੂਦ ਨਹੀਂ ਹੈਗਾ।
ਹੂੰ।
ਲੋਕਾਂ ਦਾ, ਕਮੈਂਟ ਕਰਨ ਵਾਲਿਆਂ ਦਾ ਆਪਣਾ ਕੋਈ ਵਜੂਦ ਨਹੀਂ ਹੈਗਾ, ਕੋਈ ਵਿੱਦਿਆ ਨਹੀਂ, ਕੋਈ ਉਹਨਾਂ ਦੀ ਤਪੱਸਿਆ ਨਹੀਂ ਹੈਗੀ, ਕੋਈ ਜਪ ਤਪ ਨਹੀਂ, ਕੋਈ ਕਰਮ ਨਹੀਂ, ਧਰਮ ਨਹੀਂ। ਕਿਸੇ ਉਹ ਉਹਨਾਂ ਨੇ ਕਿਸੇ ਸੰਪਰਦਾ ਦੇ ਵਿੱਚ ਨਹੀਂ ਜਾਣਾ, ਕਿਸੇ ਮਹਾਂਪੁਰਖ ਦੇ ਕੋਲ ਨਹੀਂ ਜਾਣਾ, ਕੋਈ ਸਿੱਖਣਾ ਨਹੀਂ। ਬਸ ਉਹਨਾਂ ਦਾ ਕੰਮ ਹੈ ਫੋਨ ਚੱਕੋ ਤੇ ਚੇਪ ਦਿਓ ਜਿਹੜਾ ਕੁਛ ਆਉਂਦਾ।
ਹੂੰ।
ਠੀਕ ਆ, ਚਲੋ ਬਾਕੀ ਆਪਾਂ ਫਿਰ ਸਮੇਂ ਸਮੇਂ ਨਾਲ
ਹਾਂਜੀ ਹਾਂ, ਚਲੋ ਬਹੁਤ ਬਹੁਤ ਧੰਨਵਾਦ। ਤੇ ਇੱਕ ਥੋੜ੍ਹਾ ਜਿਹਾ ਇੱਕ ਸਵਾਲ ਮੇਰਾ ਹੋਰ ਰਹਿ ਗਿਆ ਸੀਗਾ। ਤੁਹਾਨੂੰ ਬਾਬਾ ਜੀ ਇਹਦੇ ਬਾਰੇ ਪਤਾ, ਲੂਮੀਨਾਟੀ ਬਾਰੇ?
ਹੈ।
ਲੂਮੀਨਾਟੀ, ਇਹ ਦਲਜੀਤ ਜਿਵੇਂ ਇੱਕ ਰੌਲਾ ਚੱਲਦਾ ਪਿਆ ਨਾ ਦਿਲਜੀਤ ਦੋਸਾਂਝ ਦਾ, ਕਹਿੰਦੇ ਉਹਨਾਂ ਨੇ ਕੋਈ ਅਮ, ਅਮਰੀਕਾ ਦੇ ਵਿੱਚ ਕੋਈ ਜਾਦੂ ਵਗੈਰਾ ਹੁੰਦਾ ਇਹ, ਉਹਦਾ ਉਹਨਾਂ ਦਾ ਉਹ ਕੀਤਾ ਉਹਨਾਂ ਨੇ, ਮਤਲਬ ਉਹਦੇ ਕਰਕੇ ਉਹਦੀ ਤਰੱਕੀ ਬਹੁਤ ਹੋ ਰਹੀ ਆ।
ਹੂੰ ਅੱਛਾ, ਦੇਖੋ ਭਾਈ
ਹੂੰ। ਮਤਲਬ ਇਸ ਤਰ੍ਹਾਂ ਸਾਈਨ ਕਰਦੇ ਉਹ।
ਮੈਂ ਦੱਸਦਾ, ਠੀਕ ਆ, ਉਹ ਗੱਲ ਨੂੰ ਮੈਂ ਜਸਟੀਫਾਈ ਕਰਦਾ, ਠੀਕ ਆ, ਪਰ ਇਹਨਾਂ ਚੀਜ਼ਾਂ ਦਾ ਅੰਤ ਬਹੁਤ ਬੁਰਾ ਹੁੰਦਾ।
ਹੂੰ। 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 ਅੱਛਾ ਜੀ।
ਮੈਂ ਵੀ ਕਰ ਸਕਦਾ, ਮੈਂ ਵੀ ਮਰਸਡੀ ਕਾਰ ਰੱਖ ਸਕਦਾ, ਪਰ ਨਹੀਂ, ਜਿੰਨੀਆਂ ਕੁ ਸਾਡੇ ਕੋਲ ਹੈਗੀਆਂ ਗੱਡੀਆਂ ਬਹੁਤ ਵਧੀਆ ਨੇ, ਮੇਰਾ ਬਹੁਤ ਵਧੀਆ ਘਰ ਆ ਜਿੰਨਾ ਕੁ ਹੈਗਾ, ਇਹ ਤੋਂ ਵੱਧ ਨਹੀਂ ਮੈਂ ਚਾਹੁੰਦਾ।
ਹੂੰ।
ਠੀਕ ਆ, ਮੇਰੇ ਕੋਲ ਵੀ ਇਹ ਚੀਜ਼ਾਂ ਹੈਗੀਆਂ ਨੇ, ਮੈਂ ਵੀ ਚਾਹੁੰਦਾ, ਰੋਜ਼ ਪ੍ਰੇਤਾਂ ਦਾ ਵਾਹ ਪੈਂਦਾ, ਮੈਂ ਵੀ ਇੱਕ ਪ੍ਰੇਤ ਵਸ ਕਰਕੇ ਲਿਆ ਸਕਦਾ, ਜਿੰਨੇ ਮਰਜ਼ੀ ਪੈਸੇ ਮੰਗਾ ਲਓ।
ਹੂੰ।
ਬਹੁਤ ਸਾਰੇ ਲੋਕਾਂ ਦੇ ਵਿੱਚ ਤੁਸੀਂ ਸੁਣਿਆ ਹੋਣਾ ਵੀ ਮੇਰੇ ਪੈਸੇ ਗਾਇਬ ਹੁੰਦੇ ਨੇ,
ਹੂੰ, ਇਹ ਵੀ ਹੁੰਦਾ।
ਪੈਸੇ ਗਾਇਬ ਹੁੰਦੇ ਨੇ, ਤੇ ਕਿੱਧਰ ਜਾਂਦੇ ਨੇ?
ਹੂੰ।
ਆਹ ਪ੍ਰੇਤ ਸਿੱਧ ਕੀਤੇ ਜਿਹਨੇ ਉਹ ਲੈ ਕੇ ਆਉਂਦੇ ਨੇ ਚੱਕ ਕੇ। ਪਰ ਇਹਦਾ ਜਿਹੜਾ ਹੁੰਦਾ ਅੰਤ ਬਹੁਤ ਬੁਰਾ ਆ।
ਹੂੰ।
ਕਿਸੇ ਵੀ ਗੁਰਸਿੱਖ ਨੂੰ ਇਹ ਚੀਜ਼ਾਂ ਜਿਹੜੀਆਂ ਨੇ ਐਸੀਆਂ ਨਹੀਂ ਕਰਨੀਆਂ ਚਾਹੀਦੀਆਂ।
ਠੀਕ ਹੈ ਜੀ।
ਠੀਕ ਆ, ਭਲਾ ਕਰੋ, ਮੰਤਰ ਨਾਲ ਕਰੋ, ਪਾਠ ਨਾਲ ਕਰੋ, ਜਾਦੂ ਨਾਲ ਕਰੋ, ਕਿਸੇ ਨਾਲ ਕਰੋ, ਕਿਸੇ ਦਾ ਭਲਾ ਕਰੋ, ਕਿਸੇ ਨੂੰ ਸੁੱਖ ਦਿਓ, ਬਸ।
ਹੂੰ ਹੂੰ ਠੀਕ ਹੈ ਜੀ। ਇੱਕ ਜਾਂਦੇ ਜਾਂਦੇ ਆਪਣਾ ਨੰਬਰ ਵੀ ਦੇ ਦਿਓ।
ਮੈਨੂੰ ਨੰਬਰ ਮੈਂ ਬੋਲਦਾ ਇਹ 'ਚ ਸਤਾਸੀ ਦੋ ਸੌ ਨੱਬੇ ਛਿਹੱਤਰ ਤਿੰਨ ਸੌ ਨੱਬੇ।
ਹਾਂਜੀ, ਬੋਲ ਦਿਓ। ਠੀਕ ਹੈ ਜੀ।
ਸੰਗਤਾਂ ਵੀ ਸੁਣ ਲੈਣ, ਜਿਨ੍ਹਾਂ ਜਿਨ੍ਹਾਂ ਨੂੰ ਪ੍ਰੇਮੀਆਂ ਨੇ ਮੈਨੂੰ ਫੋਨ ਕਰਨੇ ਨੇ, ਤੇ ਫੋਨ ਮੈਨੂੰ ਉਹ ਕਰਿਓ ਜਿਹਨੂੰ ਮੇਰੀ ਲੋੜ ਆ।
ਹੂੰ
ਮੇਰੇ ਨਾਲ ਲੜਨ ਵਾਸਤੇ ਕੋਈ ਫੋਨ ਨਾ ਕਰੇ, ਇੰਨਾ ਟਾਈਮ ਨਹੀਂ ਮੇਰੇ ਕੋਲ ਹੈਗਾ। ਹਾਂ, ਜਾਂ ਕੋਈ ਮੇਰੇ ਜਿੰਨਾ ਵਿਦਵਾਨ ਹੋਵੇ ਜਾਂ ਮੇਰੇ ਨਾਲ ਉਹ ਰਾਏ ਕਰ ਸਕਦਾ, ਮੇਰੇ ਜਿੰਨੀ ਉਹਨੂੰ ਨੌਲੇਜ ਹੋਵੇ, ਤਾਂ ਕਰਕੇ ਮੈਨੂੰ ਪੁੱਛ ਲਵੇ ਵੀ ਕਿੰਨਾ ਕੁ ਮੈਂ ਪੜ੍ਹਿਆ।
ਹੂੰ ਠੀਕ ਹੈ ਜੀ। ਹੂੰ
ਠੀਕ ਆ। ਤੇ ਬਾਬਾ ਹਰਨਾਮ ਸਿੰਘ ਧੁੰਮਾ ਅਸੀਂ ਇਕੱਠੇ ਪੜ੍ਹੇ ਹਾਂ।
ਅੱਛਾ ਜੀ।
ਠੀਕ ਆ। ਇੱਕ ਵਿਚਾਰ ਸਾਗਰ ਨਾਮ ਦਾ ਗ੍ਰੰਥ ਆ, ਬਹੁਤ ਗੂੜ੍ਹ ਗਿਆਨ ਆ ਉਹਦੇ ਵਿੱਚ, ਬਹੁਤ ਬਰੀਕੀ ਦਾ ਗਿਆਨ ਆ।
ਹੂੰ ਹੂੰ
ਅਸੀਂ ਉੱਥੋਂ ਤੱਕ ਪੜ੍ਹੇ ਹਾਂ। ਪੜ੍ਹਨਾ ਬੜਾ ਔਖਾ ਆ, ਪੜ੍ਹਾਉਣਾ ਵੀ ਬੜਾ ਔਖਾ ਆ।
ਹੂੰ
ਠੀਕ ਆ। ਤੇ ਸਤਾਸੀ ਦੋ ਸੌ ਨੱਬੇ ਛਿਹੱਤਰ ਤਿੰਨ ਸੌ ਨੱਬੇ ਇਹ ਤੇ ਮੇਰਾ ਨੰਬਰ ਆ। ਇਹ ਨੰਬਰ ਦੇ ਉੱਤੇ ਕਾਲ ਕਰ ਸਕਦਾ। ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਪ੍ਰੋਬਲਮ ਆ, ਉਹ ਬੰਦੇ ਮੈਨੂੰ ਫੋਨ ਕਰਨ, ਤੇ ਜਿਨ੍ਹਾਂ ਨੇ ਸਵਾਦ ਲੈਣਾ ਉਹ ਨਾ ਹੀ ਕਰਨ, ਹੋਰ ਆਈਸਕ੍ਰੀਮ ਖਾ ਕੇ ਸਵਾਦ ਲੈ ਲੈਣ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।